ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਵਿਚਾਰ ਕਰਨੀ ਆ ਜਿਹੜੀਆਂ ਪੰਜਾਬ ਦੇ ਵਿੱਚ ਪਤੰਗਾਂ ਉੱਡ ਰਹੀਆਂ ਵਾ, ਗੁੱਡੇ ਉੱਡ ਰਹੇ ਆ, ਕਿਉਂਕਿ ਇਹ ਵੀ ਬਹੁਤ ਵੱਡੀ ਸਮੱਸਿਆ ਦਾ ਕਾਰਨ ਹੈ, ਇਹ ਵੀ ਬਹੁਤ ਵੱਡਾ ਇੱਕ ਵਿਸ਼ਾ ਵਾ ਜਿਹਦੇ ਬਾਰੇ ਕੋਈ ਬੋਲਦਾ ਨਹੀਂ ਹੈ। ਪਰ ਦਾਸ ਇੱਕ ਗੁਰੂ ਘਰ ਦਾ ਪ੍ਰਚਾਰਕ ਹੋਣ ਦੇ ਨਾਤੇ, ਇੱਕ ਗੁਰੂ ਕਾ ਸਿੱਖ ਹੋਣ ਦੇ ਨਾਤੇ ਮੇਰਾ ਫਰਜ਼ ਆ ਕਿ ਮੈਂ ਆਪਣੇ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕਰਾਂ। ਪਤੰਗਾਂ ਉੱਡਦੀਆਂ ਵਾ, ਬੱਚੇ ਆਪਣਾ ਐਂਟਰਟੇਨਮੈਂਟ ਕਰਦੇ ਆ, ਮਨੋਰੰਜਨ ਕਰਦੇ ਆ, ਖੁਸ਼ ਹੁੰਦੇ ਆ। ਹੁਣ ਕਈ ਵਾਰੀ ਕੀ ਹੁੰਦਾ ਵਾ ਕਿ ਬੱਚੇ ਡੋਰ ਨੂੰ ਖਿੱਚਦੇ ਨਹੀਂ ਆ, ਡੋਰ ਨੂੰ ਉੱਦਾਂ ਤੋੜ ਦਿੰਦੇ ਆ। ਹੁਣ ਉਹ ਡੋਰ ਇੱਕ ਬੰਨੇ ਸੜਕ ਦੇ ਦੂਜੇ ਬੰਨੇ ਅੜ ਜਾਂਦੀ, ਕਿਤੇ ਇੱਕ ਇੱਧਰ ਅੜ ਜਾਂਦੀ ਆ। ਕੋਈ ਮੋਟਰਸਾਈਕਲ ਸਕੂਟਰੀ ਵਾਲਾ ਕੋਈ ਬੰਦਾ ਲੰਘਦਾ ਵਾ ਤੇ ਉਹਦੇ ਗਲ ਦੇ ਵਿੱਚ ਫਿਰ ਜਾਂਦੀ ਆ। ਕਈ ਸੈਂਕੜੇ ਕੇਸ ਸਾਡੇ ਕੋਲ ਹਰ ਸਾਲ ਇਦਾਂ ਦੇ ਆਉਂਦੇ ਆ ਜਿਹਦੇ ਨਾਲ ਪਤੰਗਾਂ ਦੇ ਨਾਲ, ਡੋਰ ਦੇ ਨਾਲ, ਚਾਈਨਾ ਡੋਰ ਦੇ ਨਾਲ ਕਈ ਸੈਂਕੜੇ ਬੰਦੇ ਮਾਰੇ ਜਾਂਦੇ ਆ। ਹੁਣ ਪਹਿਲੀ ਬੇਨਤੀ ਰਹੀ ਸਰਕਾਰ ਨੂੰ ਕਰਦੇ ਆ ਕਿ ਸਰਕਾਰ ਨੂੰ ਇਸ ਚੀਜ਼ ਦੇ ਉੱਪਰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਵਾ ਤੇ ਡੋਰ ਚਾਈਨਾ ਦੀ ਬੰਦ ਕਰਾਉਣੀ ਚਾਹੀਦੀ ਆ। ਪਰ ਕੋਈ ਸਰਕਾਰ, ਕੋਈ ਪਾਰਟੀ ਇਹਦੇ ਬਾਰੇ ਧਿਆਨ ਨਹੀਂ ਦਿੰਦੀ। ਤੇ ਜੇਕਰ ਆਪਾਂ ਆਪ ਹੀ ਕਰੀਏ ਇਹ ਗੱਲ, ਮੈਂ ਨਸ਼ਿਆਂ ਬਾਰੇ ਵੀ ਖੈਰ ਮੈਂ ਇਹੀ ਉਦਾਹਰਨ ਦਿੰਦਾ ਵਾਂ ਕਿ ਨਸ਼ੇ ਵੀ ਸਰਕਾਰ ਨੇ ਬੰਦ ਨਹੀਂ ਕਰਾਉਣੇ, ਨਸ਼ੇ ਸਾਨੂੰ ਆਪ ਨੂੰ ਆਪਣੇ ਘਰਾਂ ਦੇ ਵਿੱਚੋਂ ਕੱਢਣੇ ਪੈਣੇ ਆ। ਉਹੀ ਗੱਲ ਮੈਂ ਇੱਥੇ ਕਰੂੰਗਾ ਕਿ ਚਾਈਨਾ ਦੀ ਡੋਰ ਜਾਂ ਕੋਈ ਐਸੀ ਚੀਜ਼ ਜਿਹੜੀ ਹਾਨੀਕਾਰਕ ਆ, ਉਹ ਸਰਕਾਰ ਨੇ ਬੰਦ ਨਹੀਂ ਕਰਨੀ। ਸਰਕਾਰ ਨੇ ਸਾਨੂੰ ਜਿੰਨਾ ਵੀ ਇਸ ਚੀਜ਼ ਵੱਲ ਧੱਕਿਆ ਜਾਵੇ, ਸਰਕਾਰ ਨੇ ਓਨਾ ਧੱਕਣਾ ਵਾ। ਪਰ ਇਹਦੇ ਵਿੱਚ ਸਾਡਾ ਆਪਣਾ ਫਰਜ਼ ਆ ਕਿ ਆਪਾਂ ਆਪਣੇ ਬੱਚਿਆਂ ਨੂੰ ਸਮਝਾਈਏ ਕਿ ਪੁੱਤ, ਤੁਹਾਡੇ ਮਨੋਰੰਜਨ ਕਰਨ ਦੇ ਨਾਲ ਕਿਸੇ ਦਾ ਨੁਕਸਾਨ ਹੋਵੇ, ਇਹ ਆਪਾਂ ਆਪਣੇ ਬੱਚਿਆਂ ਨੂੰ ਸਮਝਾਈਏ। ਇੱਕ ਸਮੇਂ ਤੇ ਮੇਰੇ ਮਾਂ ਪਿਓ ਨੇ ਮੈਨੂੰ ਸਮਝਾਇਆ ਸੀ। ਉਹਨਾਂ ਸਮਝਾਉਣ ਦਾ ਮੇਰੇ ਮਾਂ ਪਿਓ ਦਾ ਇੱਦਾਂ ਤਰੀਕਾ ਵਧੀਆ ਸੀ ਕਿ ਮੈਂ ਪਤੰਗ ਮੰਗੀ ਸੀ ਕਿ ਮੈਨੂੰ ਪਤੰਗ ਲੈ ਕੇ ਦਿਓ, ਮੈਨੂੰ ਡੋਰ ਲੈ ਕੇ ਦਿਓ, ਤੇ ਮੇਰੇ ਮਾਂ ਪਿਓ ਨੇ ਮੈਨੂੰ ਇੰਨੇ ਤਰੀਕੇ ਨਾਲ ਸਮਝਾਇਆ ਕਿ ਪੁੱਤ, ਤੂੰ ਕਿਤੇ ਛੱਤ ਤੇ ਚੜ੍ਹਿਆ ਹੋਏਗਾ, ਕਿਤੇ ਇੱਦਾਂ ਉਡਾਉਂਦਾ ਉਡਾਉਂਦਾ ਤੂੰ ਕਿਤੇ ਬੈਕ ਆ ਗਿਆ, ਪਛਾਣ ਨੂੰ ਤੁਰਦਾ ਆਇਆ, ਕਿਤੇ ਥੱਲੇ ਡਿੱਗ ਗਿਆ ਛੱਤ ਤੋਂ ਤੇ ਤੇਰਾ ਕੋਈ ਅੰਗ ਪੈਰ ਟੁੱਟ ਗਿਆ ਤੇ ਫਿਰ ਨੁਕਸਾਨ ਹੋਊਗਾ। ਬੜੇ ਪਿਆਰ ਦੇ ਨਾਲ ਉਹਨਾਂ ਬੜੇ ਤਰੀਕੇ ਦੇ ਨਾਲ ਸਮਝਾਇਆ ਸੀ ਤੇ ਸਮਝਿਆ ਵੀ ਮੈਂ। ਕੰਚੇ ਖੇਡਣ ਤੋਂ, ਬਰੰਟੇ ਖੇਡਣ ਤੋਂ ਮੈਂ ਆਪਣੇ ਮਾਂ ਪਿਓ ਨੂੰ ਕਿਹਾ, ਮਾਤਾ ਪਿਤਾ ਨੂੰ ਕਿਹਾ ਮੈਂ ਕਿ ਮੈਨੂੰ ਕੰਚੇ ਲੈ ਕੇ ਦਿਓ। ਮੇਰੇ ਮਾਤਾ ਪਿਤਾ ਨੇ ਮੈਨੂੰ ਪਿਆਰ ਦੇ ਨਾਲ ਸਮਝਾਇਆ ਕਿ ਪੁੱਤ, ਘਰੇ ਰਹਿ, ਪੜ੍ਹਾਈ ਕਰ, ਕੁਝ ਖਾਣ ਪੀਣ ਨੂੰ ਚਾਹੀਦਾ ਸਾਨੂੰ ਦੱਸ, ਅਸੀਂ ਲਿਆ ਕੇ ਦੇਵਾਂਗੇ। ਸਮਝਾਉਣ ਦਾ ਮਾਂ ਪਿਓ ਦਾ ਤਰੀਕਾ ਸੀ, ਸਮਝ ਲੱਗੀ ਮੈਨੂੰ।
ਜੇਕਰ ਬੱਚੇ ਨੂੰ ਸਮਝਾਉਣਾ ਵਾ ਤੇ ਬੜੇ ਪਿਆਰ ਦੇ ਨਾਲ ਸਮਝਾਓ ਤਾਂ ਜੋ ਬੱਚਾ ਤੁਹਾਡੀ ਗੱਲ ਸਮਝੇ ਵੀ। ਸਾਡੇ ਪਿੰਡ ਦੀ ਹੀ ਗੱਲ ਆ ਇੱਕ, ਮੈਂ ਦੱਸਣਾ ਚਾਹੁੰਦਾ, ਸਾਡੇ ਪਿੰਡ ਦੀ ਹੀ ਗੱਲ ਆ। ਇੱਕ ਬੰਦਾ ਇਸੇ ਤਰ੍ਹਾਂ ਹੀ ਪਤੰਗ ਉਡਾ ਰਿਹਾ ਸੀ, ਉਹਨੇ ਤਿੰਨ ਚਾਰ ਗੁੱਡੇ ਕਿਸੇ ਦੇ ਵੱਢ ਵੀ ਦਿੱਤੇ ਸੀ। ਉਹ ਪਤੰਗ ਉਡਾਉਂਦਾ ਉਡਾਉਂਦਾ ਇਦਾਂ ਖਿੱਚਦਾ ਖਿੱਚਦਾ ਉਹ ਪਿੱਛੇ ਆ ਪਿੱਛੇ ਤੁਰਿਆ ਆਇਆ। ਹੁਣ ਇੱਕ ਤੇ ਹੁੰਦਾ ਕਿ ਛੱਤ ਨੂੰ ਵਲਿਆ ਹੁੰਦਾ ਵਾ, ਉਹਨਾਂ ਦੀ ਛੱਤ ਵਲੀ ਨਹੀਂ ਸੀ। ਉਹ ਪਛਾਣ ਨੂੰ ਤੁਰਿਆ ਆ, ਤੁਰਿਆ ਆਉਂਦਾ ਆਉਂਦਾ ਥੱਲੇ ਡਿੱਗ ਗਿਆ। ਤੇ ਥੱਲੇ ਡਿੱਗਾ ਕਿੱਥੇ ਜਾ ਕੇ? ਖੁਰਲੀ ਦੇ ਵਿੱਚ ਕਿਸੇ ਦੀ, ਗਵਾਂਢੀਆਂ ਦੀ ਜੀ। ਹੁਣ ਗਵਾਂਢੀਆਂ ਦੀ ਖੁਰਲੀ ਦੇ ਵਿੱਚ ਡਿੱਗਾ ਤੇ ਉਹਨਾਂ ਦੀ ਖੁਰਲੀ ਤੇ ਇੱਕ ਬਲਦ ਬੱਝਾ ਸੀ, ਬੜੇ ਲੰਮੇ ਲੰਮੇ ਸਿੰਗ ਸੀ ਉਹ ਬਲਦ ਦੇ। ਤੇ ਸਾਰੇ ਪਿੰਡ ਦੇ ਵਿੱਚ ਉਸ ਬਲਦ ਨੂੰ ਕੋਈ ਬੰਦਾ ਹੱਥ ਨਹੀਂ ਹਿਲਾਉਂਦਾ ਸਿਵਾਏ ਉਸ ਦੇ ਮਾਲਕ ਦੇ। ਭਾਵ ਕਿ ਉਹ ਬਲਦ ਇੰਨਾ ਖਤਰਨਾਕ ਸੀਗਾ, ਮਤਲਬ ਸਾਰਿਆਂ ਨੂੰ ਹੀ ਉਹ ਮਾਰਦਾ ਸੀ। ਤੇ ਉਹਦੀ ਖੁਰਲੀ ਦੇ ਵਿੱਚ ਆ ਕੇ ਉਹ ਮੁੰਡਾ ਡਿੱਗਿਆ। ਖੁਰਲੀ ਦੇ ਵਿੱਚ ਡਿੱਗਿਆ, ਨਾਲੇ ਉਸ ਮੁੰਡੇ ਦੀ ਲੱਤ ਟੁੱਟੀ, ਨਾਲੇ ਬਲਦ ਨੇ ਵੀ ਮਾਰਿਆ ਉਸ ਮੁੰਡੇ ਨੂੰ। ਤੇ ਫਿਰ ਉਸ ਬਲਦ ਦਾ ਮਾਲਕ ਆਇਆ, ਉਹ ਮਾਲਕ ਆ ਕੇ ਤੇ ਫਿਰ ਉਹਨੇ ਬਲਦ ਨੂੰ ਡੰਡੇ ਦੇ ਨਾਲ ਹਟਾਇਆ ਤੇ ਮੁੰਡੇ ਨੂੰ ਚੁੱਕ ਕੇ ਛੇਤੀ ਛੇਤੀ ਹਸਪਤਾਲ ਖੜਿਆ, ਫਿਰ ਉਹਦਾ ਟ੍ਰੀਟਮੈਂਟ ਕਰਾਇਆ। ਖੈਰ, ਮੇਰੀ ਜਿਹੜੀ ਇਸ ਵੀਡੀਓ ਦੇ ਵਿੱਚ ਜਿਹੜੀ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਆਪਣੇ ਬੱਚਿਆਂ ਨੂੰ ਬੜੇ ਪਿਆਰ ਦੇ ਨਾਲ ਸਮਝਾਓ ਕਿ ਪੁੱਤ, ਗੁੱਡੇ ਉਡਾਉਣ ਦੇ ਨਾਲ, ਚੀਕਾਂ ਚਾਂਗਰਾਂ ਮਾਰਨ ਦੇ ਨਾਲ ਕੋਈ ਫਾਇਦਾ ਨਹੀਂਗਾ। ਕਿਤੇ ਥੱਲੇ ਡਿੱਗੇ ਤੁਸੀਂ, ਕਿਤੇ ਨੁਕਸਾਨ ਹੋਇਆ, ਜਾਂ ਤੇ ਆਪਣਾ ਨੁਕਸਾਨ ਹੋਏਗਾ। ਜੇ ਆਪਣਾ ਨੁਕਸਾਨ ਨਾ ਹੋਇਆ ਤੇ ਜਿਹੜੀ ਡੋਰ ਰਹਿ ਜਾਣੀ ਹੈ ਕਿਤੇ ਸੜਕਾਂ ਦੇ ਵਿੱਚ, ਕਿਤੇ ਕਿਸੇ ਦੇ ਗਲ ਦੇ ਵਿੱਚ ਫਿਰੂਗੀ, ਕਿਸੇ ਦੇ ਸੱਟ ਪੇਟ ਲੱਗੂਗੀ। ਆਪਣੇ ਬੱਚਿਆਂ ਨੂੰ ਮੇਰੀ ਬੇਨਤੀ ਕਿ ਬੜੇ ਪਿਆਰ ਦੇ ਨਾਲ ਸਮਝਾਓ, ਕਿਉਂਕਿ ਮੈਂ ਬੇਨਤੀ ਕਰਦੀ, ਸਰਕਾਰ ਨੇ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਲੈਣਾ। ਹੁਣ ਤੁਸੀਂ ਵੇਖ ਲਓ ਕਿੰਨੇ ਸਰਕਾਰੀ ਕੰਮ ਚੱਲ ਰਹੇ ਸੀ, ਕਿੰਨੇ ਪੁਲ ਬਣ ਰਹੇ ਸੀਗੇ, ਕਿੰਨੇ ਨਿਰਮਾਣ ਹੋ ਰਹੇ ਸੀਗੇ, ਪਰ ਜਦੋਂ ਵੋਟਾਂ ਆ ਗਈਆਂ, ਹੁਣ ਵੋਟਾਂ ਦੇ ਵੇਲੇ ਸਾਰੀਆਂ ਸਰਕਾਰਾਂ ਨੇ ਕੰਮ ਰੋਕਤੇ ਆ। ਕਿਉਂ? ਵੀ ਜੇਕਰ ਵੋਟਾਂ ਜਿੱਤਾਂਗੇ ਤੇ ਪੁਲ ਬਣਾ ਦੇਵਾਂਗੇ, ਜੇ ਨਾ ਜਿੱਤੇ ਤੇ ਸਾਨੂੰ ਬਣਾਉਣ ਦੀ ਕੀ ਲੋੜ ਆ? ਸਰਕਾਰਾਂ ਇਹੋ ਜਿਹੀਆਂ ਵਾ, ਸਰਕਾਰਾਂ ਨੇ ਸਾਨੂੰ ਨਹੀਂ ਰੋਕਣਾ। ਸਰਕਾਰਾਂ ਵੱਲੋਂ ਅਸੀਂ ਮਰ ਜਾਈਏ, ਅਸੀਂ ਰਹਿ ਜਾਈਏ, ਮੈਨੂੰ ਮਾਫ ਕਰਿਓ ਇਹ ਗੱਲ ਮੈਂ ਕਹਿ ਰਿਹਾ ਵਾਂ, ਸਰਕਾਰ ਨੂੰ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਪੈਣਾ। ਇਹ ਤੀਜੇ ਕੁ ਦਿਨ ਉੱਠ ਕੇ ਬਿਆਨ ਜ਼ਰੂਰ ਦੇ ਦਿੰਦੇ ਆ ਕਿ ਲਓ ਬਈ, ਜਿਹੜਾ ਪਤੰਗ ਉਡਾਵੇਗਾ, ਜਿਹੜਾ ਬੰਦਾ ਗੁੱਡੇ ਉਡਾਵੇਗਾ ਇਹਨਾਂ ਚਾਈਨਾ ਦੀ ਡੋਰ ਨਾਲ, ਬਿਆਨ ਜ਼ਰੂਰ ਦੇ ਦਿੰਦੇ ਆ ਵੀ ਅਸੀਂ ਉੱਤੇ ਕਾਨੂੰਨੀ ਕਾਰਵਾਈ ਕਰਾਂਗੇ, ਤਿੰਨ ਸੌ ਦੋ ਤਿੰਨ ਸੌ ਨੌ ਦਾ ਪਰਚਾ ਪਾਵਾਂਗੇ, ਪਰ ਪਰਚਾ ਪੁਰਚਾ ਕੋਈ ਨਹੀਂ ਹਿੱਸਾ ਪੈਂਦਾ। ਇਹ ਸਿਰਫ ਕਹਿਣ ਦੀਆਂ ਗੱਲਾਂ ਵਾ, ਕੈਮਰੇ ਦੇ ਸਾਹਮਣੇ ਹੋਰ ਕਹਿ ਜਾਣਾ ਤੇ ਬਾਅਦ ਵਿੱਚ ਅਸਲ ਵਿੱਚ ਇਹਨਾਂ ਨੇ ਪਿੱਛੇ ਹੋ ਕੇ ਫੇਰ ਆਖਣਾ ਸਾਨੂੰ ਕੀ ਲੋੜ ਆ। ਇਸ ਕਰਕੇ ਮੇਰੀ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਬੜੇ ਪਿਆਰ ਦੇ ਨਾਲ ਸਮਝਾਓ, ਕਿਉਂਕਿ ਇਹ ਵਾਇਰਸ ਇੰਨੀ ਦਿਨੀ ਤੁਹਾਨੂੰ ਪਤਾ ਸਾਰਿਆਂ ਨੂੰ ਫੈਲਦਾ ਵਾ। ਕਈ ਲੱਖਾਂ ਦੇਸ਼ਾਂ ਵਿਦੇਸ਼ਾਂ, ਤੁਸੀਂ ਪੰਜਾਬ ਤੋਂ ਬਾਹਰ ਦੀ ਗੱਲ ਕਰ ਲਓ, ਹਜ਼ਾਰਾਂ ਬੰਦੇ ਐਸੇ ਆ ਜਿਹੜੇ ਡੋਰ ਦੀ ਚਪੇਟ ਦੇ ਵਿੱਚ ਆ ਕੇ ਮਾਰੇ ਜਾਂਦੇ ਆ। ਖੈਰ, ਵੀਡੀਓ ਆਪਾਂ ਜ਼ਿਆਦਾ ਲੰਮੀ ਨਾ ਕਰੀਏ। ਮੇਰੀ ਬੇਨਤੀਆਂ ਇੰਨੀਆਂ ਜਿਹੜੀਆਂ ਮੈਂ ਕੀਤੀਆਂ ਵਾ, ਪ੍ਰਵਾਨ ਜ਼ਰੂਰ ਕਰਿਓ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।